जप जपजे एक ओंकार सतनाम कर्तापुरख निरपहो निर्वैर मूरत अजुनी सङ्ग गुरुप्रसाद जप आद सच जुगाड़ सच है भी सच नानक होसी भी सच सोचै सोच ना होवै जे सोचे लिखवार चुपै चुप ना होवै जे लाए रहले अवतार भुक्कया भुक्क ना उतरि जे बन्ना पुरियां पहाड़ सहस्यान पालक होए ता इक ना चलै नाल ਕਿ ਉਸ ਅਚਾਰਾ ਹੋਈ ਐ ਕਿ ਕੋੜੇ ਟੁੱਟੇ ਪਾਲ ਹੁਕਮ ਰਜਾਈ ਚਲਣਾ ਨਾਨਕ ਲਿਖਿਆ ਨਾਲ ਹੁਕਮੇ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ ਹੁਕਮੇ ਹੋਵਨ ਜੀ ਹੁਕਮ ਮਿਲੈ ਵੜਾਈ ਹੁਕਮੇ ਉਤਮਨੀ ਚੁਕਮ ਲਿਖ ਦੁਖ ਸੁਖ ਪਾਈਐ ਇਕ ਨਾ ਹੁਕਮੀ ਬਖਸ਼ੀਸ਼ ਇਕ ਹੁਕਮੀਸ਼ ਦਾ ਪੁਆਈਐ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ ਨਾਨਕ ਹੁਕਮੈ ਜੀ ਬੁਝੈ ਤਾ ਹੋ ਮੈਂ ਕਹਿ ਨ ਕੋਈ ਗਾਵੇ ਕੋ ਤਾਣ ਹੋਵੇ ਕਿਸੈ ਤਾਣ ਗਾਵੇ ਕੋ ਦਾਤ ਜਾਣੇ ਨਿਸ਼ਾਨ ਗਾਵੇ ਕੋ ਗੁਣਵੜੀਆਂ ਚਾਰ ਗਾਵੇ ਕੋ ਵਿਦਿਆ ਵਿਕੰ ਵਿਚਾਰ ਗਾਵੇ ਕੋ ਸਾਜ ਕਰੇ ਤਨਖੀ ਗਾਵੇ ਕੋ ਜੀ ਲੈ ਫਿਰਦੀ ਗਾਵੇ ਕੋ ਜਾਪੇ ਦਿਸੈ ਦੂਰ ਗਾਵੇ ਕੋ ਵੇਖੈ ਹਾਦਰਾ ਹضور ਕਥਨਾ ਕਥੀ ਨਾ ਆਵੇ ਤੋਟ ਕਥ ਕਤ ਕਥੀ ਕੋਟੀ ਕੋਟ ਕੋਟ ਦਿੰਦਾ ਦੇ ਲੈਂਦੇ ਤੱਕ ਪਾਏ ਜਵਾ ਜੁਗ ਅੰਤਰ ਖਾਈ ਖਾਈ ਹੁਕਮੇ ਹੁਕਮ ਚਲਾਏ ਰਾਉ ਨਾਨਕ ਵਿਖਸੈ ਵੀ ਪ੍ਰਭਾਉ ਸਾਚਾ ਸਾਹਿਬ ਸਾਚਨਾ ਹੈ ਭਾਕਿਆ ਭਉ ਅਪਾਰ ਆਖੇ ਮੰਗੇ ਦੇਹ ਦੇ ਦਾਤ ਕਰੇ ਦਾਤਾਰ ਫੇਰ ਕੇ ਅੱਗੇ ਰੱਖਿਆ ਜਿਸ ਦੇ ਦਰਬਾਰ ਮੋਹ ਕੇ ਬੋਲਣ ਬੋਲੀਏ ਜਿਸੋਂ ਧਰੀ ਪਿਆਰ અમૃત વેલા સચના વડાયઈ વિચાર કરમી આવે કપડા નદરી મોક દ્વાર નાનકે વે જાણીએ સવા પે સચિયાર થાપ્યા ના જાય કીતા ના હોય આપે આપ નિરંજન સોય જન સે વ્યાتن પાયા માં નાનક આવે ગુણી નિદાન ગાવે સુણી એ મન રાખે પહાવ દુખ પર હર સુખ ઘર લઈ જાય ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਆ ਸਮਾਹੀ ਗੋਰੀ ਸਰਗੁਰ ਗੋਰਖ ਬਰਮਹਾ ਗੁਰ ਪਾਰਵਤੀ ਮਾਈ ਜੇ ਹੂੰ ਜਾਣਾ ਆਖ ਨਾਹੀ ਕਹਿਣਾ ਕਥਨ ਨਾ ਜਾਈ ਗੁਰਾਂ ਦੇ ਦੇਹੇ 부ਝਾਈ ਸਭਨਾ ਜੀਆ ਕਾ ਇਕ ਦਾਤਾ ਸੋ ਮੈਂ ਵਿਸਰਨ ਨ ਜਾਈ ਤੀਰਤ ਨਾਮਾ ਜੇ ਤਿਸ ਭਾਵਾ ਬਣ ਪਾਣੇ ਕੇ ਨਾ ਹੀ ਕਰੀ ਜੇ 36 ਰੁਪਏ ਵੇਖਾਂ ਮਣ ਕਰਮਾਂ ਕੇ ਮਿਲੇ ਲਈ ਮਤ ਵਿੱਚ ਰਤਨ ਜਵਾਹਰ ਮਾਨਕ ਜੇ ਗੁਰ ਕੀ ਸਿੱਖ ਸੁਣੀ ਗੁਰਾਇਕ ਦੇ ਬੁਝਾਈ ਸਵਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰਨਾ ਜਾਈ ਜੇ ਯੁਗ ਚਾਰੇ ਆੜ ਜਾ ਹੋੜਦ ਸੋਣੀ ਹੋਈ ਨਵਾ ਖੰਡਾ ਵਿੱਚ ਜਾਣੀਏ ਨਾਲ ਚਲੇ ਸਭ ਕੋਈ ਚੰਗਾ ਨਾਮ ਰਖਾਇ ਕੇ ਜਸ ਕੇ ਰੱਜ ਗਲੇ ਜੇ ਤਿਸ ਨਦਰਣਾਵੈ ਤਾ ਵਾਤਨਾ ਪੁੱਛੈ ਕੀ ਕੀਟਾ ਅੰਦਰ ਕੀਟ ਕਰ ਦੋਸੀ ਦੋਸਤ ਦਰੀ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਤਿਹਾ ਕੋਈ ਨਾ ਸੁਝੈ ਜੇ ਤਿਸ ਗੁਣ ਕੋਈ ਕਰੇ ਸੁਣੈ ਸਿੱਧ ਪੇਰ ਸੁਣਨਾ ਸੁਣੈ ਤਰਦਵਲ ਆਕਾਸ ਸੁਣੈ ਦੀਪ ਲੋਹ ਪਾਤਲ ਸੁਣੈ ਕੋਈ ਨਾ ਸਕੈ ਕਾਲ ਨਾਨਕ ਭਗਤਾ ਸਦਾ ਵਿਗਾਸ ਸੁਣੈ ਦੋਖ ਪਾਪ ਕਾ ਨਾਸ सुनै ईश्वर ब्रह्माइंद मुख साला हनुमंद सुने जोग जुगतन भेद सुने सा सत सिमृतभेद नानक भगतां सदा विश सु सुनैं पाप का सुने सत संतो ज्ञान सुने अड़छट का स्नान पड़ पढ़ मान पावैमान लागे सहज ध्यान नानक भगत सदा विश सु दुख पाप का नाश ਸੁਣੈ ਸਰਾ ਗੁਨਾ ਕੀ ਗਹਾ ਸੁਣੈ ਸ਼ੇਖ ਪੀਰ ਪਾਸ਼ਾ ਸੁਣੈ ਅੰਦੇ ਪਾਵੇਂ ਰਾ ਸੁਣੈ ਹਾਥੋ ਐਸਾ ਨਾਨਕ ਭਗਤਾ ਸਦਾ ਵਿਗਾਸ ਸੁਣੈ ਦੋਖ ਪਾਪ ਕਾ ਨਾਸ ਮੰਨੇ ਕੀ ਗਤ ਕਹੀ ਨ ਜਾਏ ਜੇ ਕੋ ਕਹਿ ਪਿਛੇ ਪਛਤਾਏ ਕਾਗਤ ਕਲਮ ਨ ਲਿਖਣ ਹਾਰ ਮੰਨੇ ਕਾ ਵੈਕਰਣ ਵਿਚਾਰ ਐਸਾ ਨਾਮ ਨਿੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਈ मनै श्रत वह मन बुद्ध मन सगल पौण की शुद्ध मन मुँह चोटा ना खाए मन जम के साथ ना जाए ऐसा नाम रंजन होए जे को मन जाने मन कोय मने मार्ग ठाक ना पाए मन पश्चिम गड़ जाए मन मगना चले पंत मन धर्म से ती संबंध ऐसा नाम रंजन होए जे को मन जाने मन कोई मन्ने ਮੰਨੇ ਪਾਵੇਂ ਮੋਖ ਦਵਾਰ ਮੰਨੇ ਪਰਵਾਰ ਐ ਸਾਧਾਰ ਮੰਨੇ ਤਰੇ ਤਾਰੇ ਗੁਰ ਸਿੱਖ ਮੰਨੇ ਨਾਨਕ ਕੋਇ ਨਾ ਬਿਕ ਐਸਾ ਨਾਮ ਰੰਝਨ ਹੋਇ ਜੇ ਕੋ ਮਨ ਜਾਣੇ ਮਨ ਕੋਇ ਪੰਜ ਪ੍ਰਵਾਨ ਪੰਜ ਪ੍ਰਦਾਨ ਪंचे ਪਾਵੇਂ ਦਰਗਹਿ ਇਮਾਨ ਪंचे ਸੋਹੈ ਦਰ ਰਾਜਾਨ ਪੰਚਾ ਕਾ ਗੁਰ ਏਕ ਧਿਆਨ ਜੇ ਕੋ ਕਹਿ ਕਰੇ ਵਿਚਾਰ ਕਰਤੇ ਕਹਿ ਕਰਨੇ ਨਾ ਇਸ ਮਾਰਕ ਸੋਲ ਧਰਮ ਤੇਆ ਕਾਪੂਤ ਸੰਤੋਖ ਥਾਪ ਰਖਿਆ ਜਿਨ ਸੂਤ ਜੇ ਕੋ ਬੁਝੈ ਹੋਵੇ ਸਚਿਆਰ ਤਵ ਲੈ ਉਪਰ ਕੇਤਾ ਪਾਰ ਧਰਤੇ ਹੋਰ ਪਰੈ ਹੋਰ ਹੋਰ ਤਿਸਤੇ ਪਾਰ ਤਲੇ ਕਮਨਜੂਰ ਜੇ ਜਾਤ ਰੰਗਾ ਕੇ ਨਾਮ ਸਵਨਾ ਲਿਖਿਆ ਉੜੀ ਕਲਾਮ ਇਹੋ ਲੈ ਕਾਲਿਕ ਜਾਣੇ ਕੋਈ ਲਿਖਾ ਲਿਖਿਆ ਕੇਤਾ ਹੋਈ ਕੇਤਾ ਦਾਣ ਸਵਲ ਰੂਪ ਕੀਤੀ ਦਾਤ ਜਾਣੇ ਕੋਣ ਕੋਤ ਕਿਤਾਬ ਸਾਵ ਏ ਕੋ ਕਵਾਓ ਤਿਸਤੇ ਹੋਏ ਲਗਦੇ ਰਿਆਮ ਕੁਦਰਤ ਕਹਣ ਕਹਾ ਵਿਚਾਰ ਵਾਰੇ ਨ ਜਾਵੇ ਏਕ ਵਾਰ ਜੋਤ ਭਾਵੇ ਸਾਈ ਭਲੀਕਾਰ ਤੂੰ ਸਦਾ ਸਲਾਮਤ ਰੰਕਾਰ ਅਸੰਖ ਜਪ ਅਸੰਖ ਪਾਉ ਅਸੰਖ ਬੋਜਾ ਸੰਤਪਤਾਉ ਅਸੰਖ ਗ੍ਰੰਥ ਮੁਗ ਵੇਦ ਪਾਠ ਅਸੰਖ ਜੋਗ ਮਨ ਰਹਿ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤੇ ਸੰਗ ਦਾ ਤਾਰਕ ਅਸੰਖ ਸੂਰਮੋਂ ਪਖਸਾਰ ਅਸੰਖ ਮੋਨ ਲਿਵ ਲਾਇ ਤਾਰ ਕੁਦਰਤ ਕੌਣ ਕਹਾ ਵਿਚਾਰ ਵਾਰੇ ਨਾ ਜਾਵਾ ਏਕ ਵਾਰ ਜੋ ਤੁਧ ਭਾਵੇ ਸਾਈ ਭਲੇ ਕਾਰ ਤੂੰ ਸਦਾ ਸਲਾਮਤ ਰੰਕਾਰ ਅਸੰਖ ਮੋ ਰਖੰਦ ਘੋਰ ਅਸੰਖ ਚੋਰ ਹਰਾਮ ਖੋਰ ਅਸੰਖ ਅਮਰ ਕਰ ਜਾਹੇ ਜੋਰ ਅਸੰਖ ਗਲਵੜ ਹਤਿਆ ਕਮਾਹੇ ਅਸੰਖ ਪਾਪੀ ਪਾਪ ਕਰ ਜਾਹੇ ਅਸੰਖ ਕੋੜਿਆਰ ਕੋੜੇ ਪ੍ਰਾਇ ਅਸੰਖ ਮਲੇ ਚਮਲ ਪਖਾਏ ਅਸੰਖ ਨਿੰਦਕ ਸਿਰ ਕਰੈ ਪਹਾਰ ਨਾਨਕ ਨੀਚ ਕਹਿ ਵਿਚਾਰ ਵਾਰਿ ਨ ਜਾਵਾਂ ਏਕ ਵਾਰ ਜੋ ਤੁਧ ਪਾਵੇ ਸਾਈ ਬਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਲਾਉ ਅਸੰਖ ਥਾਉ ਅਗਮ ਅਗਮ ਅਸੰਖ ਲਾਉ ਅਸੰਖ ਐਸਰ ਪਾਰ ਹੋਈ ਅchre ਨਾਮ ਕ੍ਰਿਸ਼ਾਲਾ ਅਖਰੇ ਗਿਆਨ ਗੀਤ ਗੁਣ ਗਹਾ ਅਖਰੇ ਲਿਖਣ ਬੋਲਣ ਬਾਣ ਅਖਰਾ ਸੇ ਸੰਜੋਗ ਵਖਾਣ ਜਿਨੇ ਲਿਖੇ ਤਿ ਸਿਰ ਨਾਹੀ ਜੇ ਫਰਮਾਏ ਤਿ ਉਤੇ ਪਾਏ ਜੇਤਾ ਕੀਤਾ ਤਿਤਨਾਉ ਵਿੜਣਾਵੇਂ ਨਾਹੀ ਕੋਥਾਉ ਕੁਦਰਤ ਕਵਣ ਕਾ ਵਿਚਾਰ ਵਾਰੇ ਨਾ ਜਾਵਾਂ ਏਕ ਬਾਤ ਜੋ ਤੁਧ ਪਾਵੇ ਸਾਈ ਭਲੀ ਕਾਰ ਤੂੰ ਸਦਾ ਸਲਾਮਤ ਨਰਨਕਾਰ ਪਰੀਏ ਹੱਥ ਪੈਰ ਤੰਦੇ ਪਾਣੀ ધોਤਾ ਉਤਰਸ ਕੇ ਮੋਤ ਪਲੇਤੇ ਕਪੜ ਹੋਏ ਦੇਸਾ ਬੁਣ ਲਈਏ ਉਹ ਧੋਈ ਪਰੀਏ ਮਤ ਪਾਪਾ ਕੈ ਸੰਗ ਉਹ ਧੋ ਪਹਿਨਾਵੇਂ ਕੇ ਰੰਗ ਪੁੰਨੀ ਪਾਪੇ ਆਖੜਣਾ ਹੈ ਕਰ ਕਰ ਕਰਣਾ ਲਿਖ ਲੈ ਜਾਓ ਆਪੇ ਬੀਜ ਆਪੇ ਹੀ ਖਾਓ ਨਾਨਕ ਹੁਕਮਿ ਆਵੋ ਜਾਓ تیر ਤਬ ਦੇ ਹਦਦ ਦਾਨ ਜੇ ਕੋ ਪਾਵੇ ਤਿਲਕਾ ਮਾਨ ਸੁਣਿਆ ਮੰਨਿਆ ਮਨ ਕੀ ਤਪਹਾਓ ਅੰਤਰ ਗੱਤੇ ਰਤਮਲ ਨਾ ਸਭ ਗੁਣ ਤੇਰੇ ਮੈਂ ਨਾਹੀ ਕੋਏ ਵਿਣ ਗੁਣ ਕੀਤੇ ਭਗਤ ਨ ਹੋਏ ਸਵਸਤ ਆਤ ਬਾਣੀ ਬਰਮਾਓ ਸਤ ਸੋਹਣ ਸਦਾ ਮਨ ਚਾਓ ਕਵਣ ਸ ਵੇਲਾ ਵਖਤ ਕਵਣ ਕਵਣਥਿਤ ਕਵਣ ਵਾਰ ਕਵਣ ਸੇ ਰੁੱਤੇ ਮਹ ਕਵਣ ਜਿਥੋ ਆ ਆਕਾਰ ਵੇਲਾ ਪਾਇਆ ਪੰਡਤੀ ਜੇ ਹੋਵੇ ਲੇਖ ਕੁਰਾਨ ਵਖਤ ਨ ਪਾਇਓ ਕਾਦਿਆ ਜੇ ਲਿਖਨ ਲੇਖ ਕੁਰਾਨ ਇਤਵਾਰ ਨਾ ਜੋਗੀ ਜਾਣੈ ਰਤ ਮਹ ਨਾ ਕੋਈ ਜਾ ਕਰਤਾ ਸਿਰ ਟੀਕੋ ਸਾਜੇ ਆਪੇ ਜਾਣੈ ਸੋਈ ਕਿਉ ਕਰ ਅੱਖਾਂ ਕਿਵਸਾ ਲਾਹੀ ਕਿਉ ਵਰਣੇ ਕਿਵ ਜਾਣਾ ਨਾਨਕ ਕਾ ਕਣਸਕੋ ਅੱਖ ਐ ਇੱਕ ਦੋ ਇੱਕ ਸ਼ਿਆਣਾ ਵੱਡਾ ਸਾਹਿਬ ਵੱਡੀ ਨਾਹੀ ਕੀਤਾ ਜਾ ਕਾ ਹੋਵੇ ਨਾਨਕ ਜੇ ਕੋ ਆਪੋ ਜਾਣੈ ਗਹਿ ਗਿਆ ਨਾ ਸੋ ਹੈ ਪਤਲ ਪਤਲ ਅਕ ਆਗਾਸ ਆਗਾਸ ਹੋੜ ਕੋੜਕ ਪਾਲ ਤਕੀ ਵੀ ਕੈਨਿਕ ਵਾਕ ਸਹਿ ਸਟਾਰੇ ਕੈਨ ਕਤੀ ਬਾ ਅਸਲੋ ਇੱਕ ਦਾਤ ਲੇਖਾ ਹੋਇ ਤਾ ਲਿਖਿਆ ਲਿਖਿਆ ਹੋਇ ਵਿਨਾਸ਼ ਨਾਨਕ ਵੱਡਾ ਆਖਿਐ ਆਪੇ ਜਾਣ ਆਪ ਸਾਲਾ ਹਿੱਸਾ ਲਾਹੇ ਤੇ ਸਰਤਨ ਪਾਇਆ ਨਦੀਆ ਅਤਿ ਵਾਪਵੇਂ ਸਮੁੰਦਰਾ ਜਾਣੀਐ ਸਮੁੰਦ ਸਹ ਸੁਲਤਾਨ ਗ੍ਰਹ ਸੇਤੀ ਮਾਲ ਤਨ ਕਿਹੜੀ ਤੁਲਨਾ ਹੋਵਨੀ ਜੇ ਤਿਸ ਮਨੋਂ ਨਾ ਵੀਸਰੈ ਅੰਤ ਨਾ ਸਿਪਤੇ ਕਹਿਣਾ ਅੰਤ ਅੰਤ ਨਾ ਕਰਨੇ ਦੇਣਾ ਅੰਤ ਅੰਤ ਨਾ ਵੇਖਣ ਸੁਣਨ ਨਾ ਅੰਤ ਅੰਤਨਾ ਜਾਪੈ ਕਿ ਆ ਮਨਮੰਤ ਅੰਤਨਾ ਜਾਪੈ ਕਿ ਤਾ ਆਕਾਰ ਅੰਤਨਾ ਜਾਪੈ ਪਾਰਾਵਾਰ ਅੰਤ ਕਾਰਣ ਕੇਤੇ ਬਿਲਾਹੇ ਤਾਕੇ ਅੰਤ ਨਾ ਪਾਏ ਜਾਹੇ ਇਹੋ ਅੰਤਨਾ ਜਾਣੇ ਕੋਈ ਬਹੁਤਾ ਕਈਏ ਬਹੁਤਾ ਹੋਈ ਵੱਡਾ ਸਾਹਿਬ ਉੱਚਾ ਥਾ ਉੱਚੇ ਉੱਪਰ ਉੱਚਾ ਨਾਉ ਇਹ ਵੜਾ ਉੱਚ ਹੋਵੇ ਕੋਈ ਉੱਤੇ ਸੋਚੇ ਕੋ ਜਾਣੇ ਸੋਏ ਜੇ ਵੜ ਆਪ ਜਾਣੇ ਆਪ ਆਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨਾ ਤਵਾਏ ਕੀਤੇ ਮੰਗੇ ਜੋਦ ਅਪਾਰ ਕੀਤੇ ਗਣ ਨਹੀਂ ਵਿਚਾਰ ਕੀਤੇ ਖਪ ਤਟੇ ਵਿਕਾਰ ਕੀਤੇ ਲੈ ਲੈ ਮੁਕਰ ਪਾਏ ਕੀਤੇ ਮੂਰ ਖਾਈ ਖਾਈ ਕੇਤਿਆ ਦੋਖ ਬੋਖ ਸਦਮਾਰ ਇਹ ਵੀ ਦਾ ਤੇਰੀ ਦਾ ਤਾਰ ਬੰਦ ਕਲਾਸੀ ਪਾਣੇ ਹੋਏ ਹੋ ਰਾਖ ਨਾ ਸਕੈ ਕੋਈ ਜੇ ਕੋ ਖਾਇ ਕਾ ਤੁਣ ਪਾਏ ਉਹ ਜਾਣੇ ਜੇ ਤਿਆ ਮੂੰ ਖਾਇ ਆਪੇ ਜਾਣੇ ਆਪੇ ਦੇ ਆਖੇ ਸੇ ਵੀ ਕਈ ਕੇ ਜਿਸਨੋ ਬਖਸ਼ੇ ਸਿਫਤ ਸਾਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ ਅਮਲ ਗੁਣ ਅਮਲ ਵਾਪਾਰ ਅਮਲ ਵਾਪਾਰੀ ਅਮਲ ਬੰਡਾਰ અમુલ આવે અમુલ લે જાય અમુલ પાહે અમુલા સમાય અમુલ તરમ અમુલ દેવાણ અમુલ તુલ અમુલ પ્રવાણ અમુલ બક્ષીશ અમુલ નિશાન અમુલ કરમ અમુલ પ્રમાણ અમુલો અમુલાખ્યા ના જાય આખા કરે લિવલાય આખે વેદ પાઠ પુરાણ આખે પણે કરે વિકિયાન આખે બ્રહ્મી આખે ઇન્દ્ર આખે ગોપીતે ગોવિંદ आखैश राखै सिद्ध आखै केते कीते बुद्ध आखै दानव आखै देव आखै सुर नर मुञ्जन शिव केते आखै अखण पाहे केते कहके उठ उठ जाएं एते कीते होर करें ता आंख न सके कई के जेवड पावे तेवड होए नानक जाने साचा सोए जेको आखै भूल बिगाड़ ता लिखिया सिरगावार गावार ਸੋਦਰ ਕੇ ਹਾ ਸੋ ਘਰ ਕੇ ਹਾ ਜਿਤ ਵੈ ਸਰਬ ਸਮਾਲੇ ਵਾਜੇ ਨਾਦ ਅਨੇਕ ਸੰਖਾ ਕੇ ਦੇਵਾਉਣ ਹਾਰੇ ਕੇ ਤੇ ਰਾਗ ਪ੍ਰੀਸ਼ ਕਈਨ ਕੇ ਤੇ ਗਾਉਣ ਹਾਰੇ ਗਾਵੇਂ ਤਉਨੋ ਪੌਣ ਪਾਣੀ ਬੈ ਸੰਤਰ ਗਾਵੇ ਰਾਜਾ ਦਰਮ ਦੁਆਰੀ ਗਾਵੇਂ ਚਿਤਗ ਬਦਲੇ ਜਾਣੇ ਲਿਖ ਲੇਖ ਤਰਾ ਵਿਚਾਰੀ ਗਾਵੇਂ ਈਸ਼ਰ ਬ੍ਰਹਮਾ ਦੇ ਵੇ ਸੋ ਹੰਸਦਾ ਸਵਾਰੇ ਗਾਵੇਂ ਇੰਦਰਾ ਸਣ ਬੈਠੇ ਦੇਵਤਿਆਂ ਦਰਨਾਲੇ गावै छेद समादे अंदर गावन साध विचारि गावन जते सते संतो के गावै वीर करारे गावन पंडित पण रखे सर्ग जोग जोग वेदा नाले गावै मोहनिया मनमोहन सुरगा मच पयाले गावन रतन पाए तेरे 68 तीरथ नाले गावै जोदमा बलसोरा गावै कहानी चारी ਗਾਵੇਂ ਖੰਡ ਮੰਡਲ ਵਰ ਪੰਡਾ ਕਰ ਕਰ ਰੱਖੇ ਧਾਰੀ ਛੇ ਤੁਨੋਂ ਗਾਵੇਂ ਜੋ ਤੁਧ ਪਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਗਾਵਨ ਸੇ ਮੈਂ ਚਿਤਨਾ ਆਵਨ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸਤਿ ਸਾਹਿਬ ਸੱਚਾ ਸੱਚ ਨਹੀਂ ਹੈ ਵੀ ਹੋਸੀ ਜਾਏ ਨਾ ਜਾਸੀ ਜਿਨ ਰਚਾਈ ਰੰਗੇ ਰੰਗੇ ਪਾਤੇ ਕਰ ਕਰ ਜਿਨਸੀ ਮਾਇਆ ਜਿਨ ਪਾਈ ਕਰ ਕਰ ਵੇਖੈ ਕੀਤਾ ਆਪਣਾ ਜੋ ਤਿਸ ਦੀ ਵੜਾਈ ਜੋ ਤਿਸ ਪਹਾਵੇ ਸੋਈ ਕਰਸੀ ਹੁਕਮ ਨਾ ਕਰਣਾ ਜਾਈ ਸੋ ਪਾਤ ਸਾਹ ਸਹਾ ਪਾਤ ਸਾਹਿਬ ਨਾਨਕ ਰਹਿਣ ਰਜਾਈ ਮੁੰਦਾ ਸੰਤੋਖ ਸਰਮਪੱਚ ਹੁਲੀ ਧਿਆਨ ਕੀ ਕਰੈ ਬਿਹੁ ਖਿੰਤਾ ਕਾਲ ਕਹਾਰੇ ਕਾਇਆ ਜੁਗ ਡੰਡਾ ਪਰਤੇ ਆਏ ਪੰਤੇ ਸਗਲ ਜਮਾਤੇ ਮੰਜੀਤੇ ਜਗ ਜੀਤ ਆਦੇਸ ਤਿਸੈ ਆਦੇਸ ਆਦ ਅਨਿਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ ਪਗਤ ਗਿਆਨ ਦਿਆ ਵੰਡਾਰਣ ਕਟਗਡਵਾਜੈ ਨਾਦ ਆਪ ਨਾਥ ਨਾਥੇ ਸਭ ਜਾਕੇ ਰਿਧਿ ਸਿਧਿ ਅਵਰਾ ਸਾਥ ਸੰਜੋਗ ਵਿਜੋਗ ਦੋਇ ਕਾਰ ਚਲਾਵੇਂ ਲੇਖ ਆਵੇਂ ਪਾਗ ਆਦੇਸ਼ ਤੇ ਸੇ ਆਦੇਸ਼ ਆਦ ਅਨਿਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ ਏਕਾ ਮਾਈ ਜੁਗਤ ਵਿਆਏ ਤਿੰ ਚੇਲੇ ਪਰਵਾਨ ਇਕ ਸੰਸਾਰੇ ਇਕ ਪੰਡਾਰੇ ਇਕਲਾਏ ਦੇਵਾਨ ਜਿਉ ਤੇਸ ਪਹਾਵੇ ਤੇ ਚਲਾਵੇ ਜਿਉ ਹੋਵੇ ਫੁਰਮਾਨ ਓ ਵੇਖੈ ਓਨਾ ਨਦਰਨਾ ਆਵੇ ਬਹੁਤਾ ਏ ਵਿੜਾਨ ਆਦੇਸ ਤੇ ਸਿਆਦੇਸ ਆਦ ਅਨੇਲ ਅਨਾਦ ਨਾ ਹਤ ਜਗ ਜਿਉ ਏ ਕੋवीस ਆਸਣ ਲੋਈ ਲੋਈ ਪੰਡਾਰ ਜੋ ਕਿਛ ਪਾਇਆ ਸੋ ਏ ਕਾਵਾਰ ਕਰ ਕਰ ਵੇਖੈ ਸਿਰਜਣ ਹਾਰ ਨਾਨਕ ਸੱਚੇ ਕੇ ਸਾਚੇ ਕਾਰ ਆਦੇਸ ਤੇ ਸਿਆਦਿਸ ਆਦ ਅਨੀਲ ਅਨਾਦ ਅਨਾਹਦ ਜਗ ਜਿਵੇ ਕੋ 21 ਇੱਕ ਦੂਜੀ ਬਹੁ ਲੱਖ ਹੋਏ ਲੱਖ ਹੋਵੇ ਲੱਖ 20 ਲੱਖ ਲੱਗੇੜਾ ਆਖਿਆ ਇੱਕ ਨਾਮ ਜਗਦੇਸ਼ ਏਤਰਾ ਪਤ ਪਾਉੜੀਆ ਚੜਿਆ ਹੋਏ 21 ਸੁਣ ਗੱਲਾਂ ਆਕਾਸ ਕੇ ਕੇਟਾ ਆਇ ਰਿਸ ਨਾਨਕ ਨਦਰੀ ਪਾਈਏ ਕੋੜੇ ਕੋੜੇ ਠੀਸ ਆਖਣ ਜੋਰ ਚ ਪੈਨੇ ਜੋਰ ਜੋਰ ਨਾ ਮੰਗਣ ਦੇ ਨਾ ਜੋਰ ਜੋੜ ਨਾ ਜੀਵਨ ਮਰਨ ਜੋਰ ਜੋਰ ਨਾ ਰਾਜਮਾਲ ਮਨਸੂਰ ਜੋਰ ਨਾ ਸੁਰਤੇ ਗਿਆਨ ਵਿਚਾਰ ਜੋਰ ਨਾ ਜੁਗਤੀ ਛਟੇ ਸੰਸਾਰ ਜਿਸ ਹੱਥ ਜੋਰ ਕਰ ਵੇਖੈ ਸੋਏ ਨਾਨਕ ਉੱਤਮ ਨੀਚ ਨ ਕੋਈ ਰਾਤੀ ਰੁੱਤੇ ਤਿੱਤਿਵਾਰ ਪਉਣ ਪਾਣੀ ਅਗਨੀ ਪਾਤਾਲ ਤਿਸਵੇ ਧਰਤੇ ਥਾਪ ਰਖੇ ਧੰਸਾਲ ਤਿਸ ਵਿੱਚ ਜੇ ਜੁਗਤ ਕੀ ਰੰਗ ਤਿੰਨ ਕੇ ਨਾਮ ਨੇਕਨੰਦ ਕਰਮੇ ਕਰਮੇ ਹੋਈ ਵਿਚਾਰ ਸੱਚਾ ਆਪ ਸੱਚਾ ਦਰਬਾਰ ਤਿੱਥੈ ਸੋਹਣ ਪੰਜ ਪਰਵਾਨ ਨਦਰੀ ਕਰਮ ਪਵੇ ਨੀਸਾਣ ਕੱਚ ਪਕਾਏ ਉਥੈ ਪਾਏ ਨਾਨਕ ਗਿਆ ਜਾ ਪਹਿ ਜਾਏ ਧਰਮ ਖੰਡ ਕਾ ਇਹੋ ਧਰਮ ਗਿਆਨ ਖੰਡ ਕਾ ਆਖੋ ਕਰਮ ਕੇਤੇ ਪਵਨ ਪਾਣੀ ਬੈਸੰਤਰ ਕੇਤੇ ਕਾਨ ਮਹੀਸ ਕੇਤੇ ਬਰਮੇ ਘੜਤ ਘੜੀਆਂ ਰੂਪ ਰੰਗ ਕੇਵਿਸ ਕੇਤਿਆ ਕਰਮ ਭੂਮੀ ਮੇਰ ਕੇਤੇ ਕੇਤੇ ਤਉਪਦੇਸ਼ ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ਼ ਕੇਤੇ 시ਦਭੁਗਨਾਥ ਕੇਤੇ ਕੇਤੇ ਦੇਵੀ ਵਿਸ਼ ਕੇਤੇ ਦੇਵਦਾਨ ਮੁਲ ਕੇਤੇ ਕੇਤੇ ਰਤਨ ਸਮੁੰਦ ਕੇਤਿਆ ਖਾਣੀ ਕੇਤਿਆ ਬਾਣੀ ਕੇਤੇ ਪਾਤ ਨਰਿੰਦ ਕੇਤਿਆ ਸੁਰਤੀ ਸੇਵਕ ਕੇਤੇ ਨਾਨਕ ਅੰਤ ਨਾ ਅੰਤ ਗਿਆਨ ਖੰਡ ਮੈਂ ਗਿਆਨ ਪਰਚੰਡ ਤਿਥੈ ਨਾਦ ਬినੋਦ ਕੋੜ ਆਨੰਦ ਸਰਮਖੰਡ ਕੇ ਬਾਣੀ ਰੂਪ ਤਿੱਥੈ ਘੜਤ ਘੜਿਐ ਬਹੁਤਨੂਪ ਤਾਕਿਆ ਗੱਲਾਂ ਕਤਿਆਂ ਨਾ ਜਾਹੇ ਜੇ ਕੋ ਕਹਿ ਪਿਛੈ ਪਛਤਾਏ ਤਿੱਥੈ ਘੜਿਐ ਸ੍ਰਤਮਤਮਨ ਬੁੱਧ ਤਿੱਥੈ ਘੜਿਐ ਸੁਰਾਸਦਾ ਕੇ ਸੁਧ ਕਰਮਖੰਡ ਕੇ ਬਾਣੀ ਚਹੋਰ ਤਿੱਥੈ ਹੋਰ ਨ ਕੋਈ ਹੋਰ ਤਿੱਥੈ ਜੋਦ ਮਾਵਲ ਸੂਰ ਤਿੰਨ ਮਹਿਰਾਮ ਰਹਾ ਭਰਪੂਰ ਤਿੱਥੈ ਸੀਤੋ ਸੀਤਾ ਮਹਿਮਾ ਮਾਹੇ ताके रूप न कथने जाहिं ना हो मरे ना ठागे जाहिं जिनकै राम वसै मन माही तितहै भगत वसै केलो करय आनंद सच्चा मन सोए सचखंड वसै निरंकार कर कर देखै नजर निहाल तितहै खंड मंडल परबंध जेको कथै ता अंत नांत तितहै लो लो आकार जीव जीव हुकम तेतिव कार ਵੇਖੈ ਵਿਖੈ ਕਰਵੇ ਚਾਰ ਨਾਨਕ ਕਥ ਨਾ ਕਰਾ ਸਾਰ ਜਦ ਪਹਾਰ ਅਧਿਰ ਸੁਨਿਆਰ ਅਹਿਰਣ ਮਤ ਵੇਧ ਹਤਿਆਰ ਭੋਖ ਲਾਗਨ ਤਪਤਾਓ ਪਾਂਡਾ ਪਾਓ ਅੰਮ੍ਰਿਤ ਢਾਲ ਕੜਿਏ ਸਭ ਸੱਚੀ ਟਕਸਾਲ ਜਿੰਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰਿ ਨਦਰ ਨਿਹਾਲ ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤ ਦੁਇ ਦੁਇ ਦਾਇਆ ਖੇਲੇ ਸਗਲ ਜਗਤ ਚੰਗੀਆਂ ਬੁਰੀਆਂ ਵਾਚੈ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੈ ਕੇ ਦੂਰ ਜਿਨਨੇ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ केते छुटे नाल